ਅੱਜ ਦੀ ਵੀਡੀਓ ਵਿੱਚ ਬਾਈ ਦੋ ਵੈੜਾਂ ਦੀ ਵੀਡੀਓ ਬਣਾਈ ਆ, ਦੋਨੇ ਗੱਬਣਾ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ। ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਮੋਬਾਈਲ ਨੰਬਰ ਬੋਲਿਓ ਜੀ।
9872372412 ਜੀ।
ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਜੀ।
ਕਿੰਨੇ ਕੁ ਦਿਨ ਲਊ ਬਾਈ?
ਦਿਨ ਇਹਦੇ ਬਸ 22-23 ਤਰੀਕ ਨੂੰ ਪੂਰੇ ਆ ਜੀ।
ਆਪਣੇ ਘਰ ਦੀ ਵੈੜ ਹੈ?
ਘਰ ਦੀ, ਹਾਂਜੀ ਹਾਂ, ਆਪਦੇ ਹੱਥੀਂ ਚੋਈ ਵੀ ਹੈ ਜੀ ਇਹ।
ਫੇਸ ਫੂਸ ਬੜਾ ਪਿਆਰਾ ਹਨਾ ਬਾਈ?
ਹਾਂਜੀ ਹਾਂਜੀ।
ਲੈ ਫੇਸ ਦੀ ਬਿਊਟੀ ਦੇਖੋ ਬਾਈ, ਬੋਦੀ ਵਾਦੀ ਪੂਰੀ ਚੰਗੀ, ਬਰੀਡ ਫੁੱਲ। ਕਿੰਨਾ ਰਿਕਾਰਡ ਦੱਸਿਆ ਜੀ?
ਇਹਦਾ 34 ਕਿਲੋ ਜੀ ਪਲੂਣ ਦਾ।
34 ਕਿਲੋ ਦਾ।
ਆਪਣੇ ਹੱਥੀਂ ਆਪਣਾ ਚੋਇਆ ਵਾ।
ਠੀਕ ਆ।
ਹਾਂਜੀ।
ਬਾਈ ਕਹਿੰਦਾ ਚਵਾ ਕੇ ਵੀ ਦੇ ਦਿਆਂਗੇ।
ਚਵਾ ਕੇ ਵੀ ਦੇ ਦਿਆਂਗੇ।
ਸਾਈ ਕਰ ਲਿਓ ਬਾਈ ਕਹਿੰਦਾ ਮੇਰੇ ਨਾਲ। ਥੋੜੀ ਥੋੜੀ ਭਲ ਜੀ ਪਾਉਣ ਲੱਗ ਗਈ ਨਾ
ਪਰਲੀ ਸਾਈਡ ਤੇ। ਹਾਂਜੀ, ਇਹ ਜਿੱਧਰ ਵਹਿ ਜਾਂਦੀ ਉਧਰਲੇ ਪਾਸੇ ਹੋ ਜਾਂਦੀ ਹੈ।
ਓਕੇ, ਥਣ ਬਾਹਲਾ ਕਮਾਲ ਦਾ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ, ਮੁੱਠੀ ਵਾਲਾ।
ਮਸ਼ੀਨ ਨਾਲ ਚੋ ਲੋ, ਹੱਥੀਂ ਚੋ ਲੋ, ਕੁਛ ਨਹੀਂ ਕਹਿੰਦੀ।
ਸਹੀ ਗੱਲ ਆ, ਇੱਕ ਨੰਬਰ ਥਣ ਲੱਗਿਆ, ਇੱਕ ਨੰਬਰ ਬਾਈ, ਨਾੜ ਨੂੜ ਇੱਕ ਨੰਬਰ ਆ। ਹਜੇ ਦਿਨ ਪਏ ਆ।
ਪਏ ਆ ਜੀ, ਹਾਂਜੀ।
20 ਤਰੀਕ ਨੂੰ ਦਿਨ ਪੂਰੇ ਇਹਦੇ?
ਇਹਦੇ 22 ਤਰੀਕ ਨੂੰ।
22 ਤਰੀਕ।
ਹਾਂ, ਉੱਪਰੋਂ ਆਪਣੀਆਂ
ਅੱਜ 15 ਤਰੀਕ ਹੋ ਗਈ, 5-7 ਕੁ ਦਿਨ ਪਏ ਆ ਯਾਰ।
ਹਾਂਜੀ ਹਾਂ।
7 ਦਿਨਾਂ ਨੂੰ ਆਰਡਰ ਇਹਨੇ
ਬਹੁਤ ਬਣਦੀ ਹੈ ਜੀ, ਲੇਵਾ ਜਿੰਨਾ ਮੂਹਰੇ ਓਨਾ ਪਿੱਛੇ ਕਰਦਾ, ਮਸ਼ੀਨ ਬਹੁਤ ਔਖੀ ਲੱਗਦੀ ਸੀ।
ਓਕੇ ਬਾਈ।
ਹਾਂਜੀ ਹਾਂ, ਕਿਉਂਕਿ ਨਿਆਣਾ ਪੈਂਦਾ ਨਹੀਂ।
ਮੋਬਾਈਲ ਨੰਬਰ ਬੋਲਿਓ।
9872372412 ਜੀ।
ਠੀਕ ਹੈ। ਇਹ ਕਿਹੜਾ ਸੂਆ?
ਇਹ ਦੂਜਾ ਸੂਆ ਜੀ।
ਇਹ ਕਿੰਨੇ ਦਿਨ ਲਊ?
ਇਹਦੇ 20 ਤਰੀਕ ਨੂੰ ਪੂਰੇ ਆ ਜੀ।
20 ਤਰੀਕ ਨੂੰ, 5 ਕੁ ਦਿਨ ਪਏ ਆ ਹਨਾ?
5 ਦਿਨ, ਹਾਂਜੀ।
ਕਿੰਨਾ ਕੁ ਰਿਕਾਰਡ ਇਹਦਾ ਬਾਈ?
ਇਹਦਾ ਪਲੂਣ ਦਾ ਇਹਦਾ 24 ਕਿਲੋ ਦਾ, ਇਹਦੀ 25-26 ਕਿਲੋ ਦੀ ਗਾਰੰਟੀ ਦਿੱਤੀ ਹੈ ਇਹਦੀ ਵੀ।
ਠੀਕ ਆ ਬਾਈ।
ਹਾਂਜੀ।
ਇਹਦਾ ਮੁੱਲ ਕੀ ਹੈ ਜਾਇਜ਼?
ਇਹਦਾ ਬਸ ਲੈਣ ਦੇਣ ਜੀ ਆਪਣਾ 95,000 ਰੁਪਿਆ।
ਥਣ ਥੁਣ ਬਹੁਤ ਚੰਗਾ ਹਨਾ?
ਹਾਂਜੀ ਹਾਂਜੀ।
95,000 ਦੀ ਵੈੜ ਬਾਈ ਕਹਿੰਦਾ ਦੇ ਦਾਂਗੇ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਜਮਾਂ ਜਾਇਜ਼ ਮੁੱਲ ਆ।
ਹਾਂਜੀ।
ਤੇ ਆਪਣੇ ਘਰ ਦੀ ਵੈੜ ਦਾ ਕੀ ਮੁੱਲ ਹੈ ਇਹਦਾ?
ਇਹਦਾ 1.55 ਜੀ।
1.55, ਮਾਣ ਤਾਣ ਹੋ ਜੂ?
ਮਾਣ ਤਾਣ ਕਰ ਦਿਆਂਗੇ ਜੀ।
ਠੀਕ ਹੈ ਜੀ।